ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਡਾਕਟਰ ਕਲੇਰ ਸਾਹਿਬ ਕੋਲ ਪਹੁੰਚੇ ਹਾਂ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਹਾਂ ਜੀ, ਚਾਰ ਹੀ ਗੱਭਣ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਹਾਂ, ਤਸੱਲੀ ਪਰਖ ਤੁਸੀਂ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ, ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਬਸ ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ ਜੀ, ਕਿਰਪਾ ਅਕਾਲ ਪੁਰਖ ਦੀ ਜੀ, ਬਹੁਤ ਵਧੀਆ।
ਕੰਮ ਕਾਰ ਚੰਗਾ ਚੱਲੀ ਜਾਂਦਾ ਜੀ? ਠੀਕ ਹੈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ, ਸ਼ਹਿਰ ਜੀਰਾ ਆਪਾਂ ਨੂੰ ਪੰਜ ਕਿਲੋਮੀਟਰ ਤੇ ਮੋਗਾ ਆਪਾਂ ਨੂੰ ਵੀਹ ਕਿਲੋਮੀਟਰ ਹੈ ਜੀ। ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਹੈ।
ਮੋਬਾਈਲ ਨੰਬਰ ਜੀ।
ਸੱਤ ਸੌ ਨੌ ਸੌ ਤਰੇਹਠ ਤੇਤੀ ਉੱਨੀ, ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਸੌ ਉੱਨੀ।
ਠੀਕ ਹੈ ਜੀ, ਅੱਜ ਚਾਰੇ ਗੱਭਣੀ ਆ ਜੀ?
ਚਾਰੇ ਗੱਭਣ ਜੀ।
ਠੀਕ ਹੈ ਜੀ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ।
ਬੱਚੀ ਕੱਢ ਪੁੱਤ।
ਸੂਆ ਕਿੰਨਾ ਜੀ?
ਇੱਕ ਨੰਬਰ ਦੂਜੇ ਸੂਏ ਵੈੜ ਸੂੰਦੀ ਹੈ ਤੇ ਪੱਚੀ ਦਿਨ ਬਾਕੀ ਹੈ ਜੀ, ਮਹੀਨਾ ਮੰਨ ਕੇ ਤੁਰੋ।
ਮਹੀਨਾ ਮੰਨ ਕੇ ਆ ਜੇ ਜੀ।
ਹਾਂਜੀ, ਥਣਾਂ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ, ਥਣਾ ਦੀ ਡਨ ਹੈ ਜੀ, ਠੰਡੀ ਸੀਲ।
ਕੋਈ ਵੀ ਪਸ਼ੂ ਦਿੰਨੇ ਆ, ਮੰਨ ਲਓ ਆਪਾਂ ਆਪਣੇ ਘਰੋਂ ਆਨਲਾਈਨ ਜਾਂਦਾ, ਥਣਾਂ ਦੀ ਗਾਰੰਟੀ ਫੁੱਲ ਦੇ ਕੇ ਤੋਰਾਂਗੇ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਬਾਕੀ ਦੁੱਧ ਅਗਲੇ ਨੇ ਆਪਦੀ ਸੇਵਾ ਦਾ ਲੈਣਾ।
ਠੀਕ ਹੈ ਜੀ, ਬਲੈਕ ਜਰਸੀ ਆ ਜਾਂਦੀ ਹੈ ਜੀ, ਵਜਨ ਵਜੂਦ ਬੜਾ ਚੰਗਾ ਜੀ, ਫੁੱਲ ਸੰਭੀ ਪੱਲੀ ਆ ਜੀ। ਡੇਟ ਮੁਤਾਬਕ ਦਿਨ ਪੱਚੀ ਪਏ ਆ ਜੀ, ਬਾਕੀ ਮਹੀਨਾ ਹੀ ਮੰਨ ਕੇ ਆਓ ਬਾਈ ਕਹਿੰਦਾ, ਕਿਉਂਕਿ ਵੀਰੇ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਕੱਲੀ ਕੱਚੀ ਕੱਚੀ ਜ਼ਰੂਰ ਆ ਜੀ, ਪਰ ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਡਿਮਾਂਡ ਵੀ ਹੋਰ ਹੋਣੀ ਆ ਜੀ, ਤੇ ਤਿਆਰੀ ਵੀ ਸੋਹਣੀ ਕੀਤੀ ਹੋਣੀ ਸੀ।
ਚੱਲ ਪੁੱਤ।
ਬਲੈਕ ਕਲਰ ਕਲਰ 'ਚ ਆ ਜਾਂਦੀ ਆ ਜੀ, ਬਾਕੀ ਠੰਡੀ ਸੀਲ ਆ ਜੀ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨੀ ਮਹੀਨਾ ਤੁਸੀਂ ਸਾਂਭ ਲਈ ਓਨਾ ਦੁੱਧ ਤੁਸੀਂ ਲੈ ਲਓਗੇ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਥਣ ਕੱਲਾ ਕੱਲਾ ਨਿਖੜਵਾਂ। ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਬਰਾੜ ਇਕੱਤੀ ਹਜ਼ਾਰ ਦੀ ਦੇ ਦਿਆਂਗੇ, ਮਾਨਤਨ ਕਰ ਦਿਆਂਗੇ।
ਹੋ ਜੂ ਲੈਸ ਜੀ। ਠੀਕ ਹੈ ਜੀ, ਇਕੱਤੀ ਹਜ਼ਾਰ ਰੁਪਇਆ ਡਿਮਾਂਡ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਅੱਗੇ ਜੀ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਬਰਾੜ ਇਹ ਵੈੜ ਦੂਜੇ ਸੂਏ ਸੂੰਦੀ ਆ, ਕਹਿਣ ਨੂੰ ਪਹਿਲੇ ਵੀ ਕਹਿ ਕੇ ਦੇ ਸਕਦੇ ਆ।
ਠੀਕ ਹੈ ਜੀ, ਬਰੀਡ ਬਹੁਤ ਹੈ ਜੀ।
ਬਰੀਡ ਬਹੁਤ ਆ ਵੈੜ ਦੀ। ਹਾਂ, ਬਰੀਡ ਪੱਖੋਂ ਮੰਨ ਲਓ ਸਾਰੀਆਂ ਚੋਂ ਇੱਕ ਨੰਬਰ ਤੇ ਹੈ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦੇ ਪੰਦਰਾਂ ਦਿਨ ਬਾਕੀ ਹੈ ਜੀ।
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦਿਓ ਜੀ।
ਕੱਢ ਦੇ ਪੁੱਤ ਇਹ।
ਥਣਾਂ ਦੀ ਇਹ ਵੀ ਡਨ ਹੋਊਗੀ ਜੀ।
ਥਣਾਂ ਦੀ ਫੁੱਲ ਗਰੰਟੀ ਹੈ ਜੀ।
ਠੀਕ ਹੈ ਜੀ, ਸੂਆ ਬਾਈ ਦੱਸਦਾ ਦੂਜਾ ਸੂੰਦੀ ਆ, ਕਹਿਣ ਨੂੰ ਚਾਹੇ ਪਹਿਲਾਂ ਕਹਿ ਕੇ ਦੇ ਦਿਓ, ਕਿਉਂਕਿ ਦੇਖਣ ਨੂੰ ਲੱਗਦੀ ਨਹੀਂ ਬਈ ਦੂਜੇ ਸੂਏ ਹੋਊ, ਕਿਉਂਕਿ ਥਣਾਂ ਦਾ ਸਾਈਜ਼ ਬਹੁਤ ਛੋਟਾ ਛੋਟਾ ਜੀ, ਜਿਵੇਂ ਪਹਿਲਾਂ ਦੇ ਹੁੰਦੇ ਆ ਉੱਦਾਂ ਹੱਥਾਂ ਹੱਥੀ ਚਵਾਈ ਵਾਲਾ ਥਣ ਹੋਊਗਾ ਜੀ।
ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਫੁੱਟ ਛਾਂਕ ਇਹਦੇ ਵੀ ਨਹੀਂ ਕੋਈ। ਡੇਟ ਮੁਤਾਬਕ ਦਿਨ ਪਏ ਆ ਜੀ ਪੰਦਰਾਂ। ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। ਬਾਕੀ ਇਹ ਵੀ ਬਲੈਕ ਕਲਰ 'ਚ ਜਰਸੀ ਆ ਜਾਂਦੀ ਆ ਜੀ। ਝੋਲ ਹਵਾਨੇ 'ਚ ਬਹੁਤ ਪਈ ਆ, ਹਵਾਨਾ ਬਣਾਉਣਾ ਸ਼ੁਰੂ ਕਰਤਾ ਜੀ ਕਰਮ ਵਾਲੀ ਨੇ, ਥੋੜਾ ਜਿਹਾ ਤਿਆਰ ਕੀਤਾ ਵਾ। ਬਾਕੀ ਦਿਨ ਪੰਦਰਾਂ ਪਏ, ਪੰਦਰਾਂ ਦਿਨ ਬਹੁਤ ਹੁੰਦੇ ਆ ਤਿਆਰੀ ਵਾਸਤੇ ਜੀ। ਫੋਟ ਛਾਂ ਕੋਈ ਨਹੀਂ, ਠੰਡੀ ਸੀਲ ਪੂਰੀ ਆ, ਥਣਾ ਦੀ ਡਨ ਆ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਜੇ ਜੋੜਾ ਲੈ ਜਾ ਜੀ, ਹੋ ਜੂ ਲੈਸ ਜੀ?
ਕਰ ਦਿਆਂਗੇ, ਬਾਕੀ ਜਾਇਜ਼ ਮੁੱਲ, ਸਾਰੇ ਮੁੱਲ ਜਾਇਜ਼ ਹੈ ਜੀ।
ਠੀਕ ਹੈ ਜੀ, ਪੈਂਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ।
ਹਾਂਜੀ,
ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਅੱਗੇ ਜੀ ਤਿੰਨ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਪੰਜਾਬ ਵਾਲੀ ਜਰਸੀ ਹੈ ਜੀ, ਵੇਲ ਵੂਲ ਬਹੁਤ ਆ, ਪਲੀ ਬਹੁਤ ਆ ਵੈੜ, ਤੇ ਇਹਦੇ ਕੋਈ ਅੱਠ ਦਿਨ ਬਾਕੀ ਆ।
ਠੀਕ ਹੈ ਜੀ, ਅੱਠ ਦਿਨ ਪਏ ਆ।
ਹਾਂਜੀ, ਦੂਜਾ ਸੂਆ ਸੁੰਦੀ ਆ।
ਠੀਕ ਹੈ ਜੀ, ਦੂਜਾ ਸੁਣਦੀ ਹੈ, ਤੋਰ ਕੇ ਦਿਖਾ ਦੀ ਵੀਰੇ। ਵਜਨ ਵਜੂਦ ਵੀ ਬੜਾ ਚੰਗਾ ਜੀ, ਵੇਲ ਵੀ ਬਹੁਤ ਚੰਗੀ ਹੈ ਜੀ।
ਐਂ ਦੀ ਲਿਆ ਬੱਚੀ।
ਦੁੱਧ ਕਰਮ ਵਾਲੀ ਦਾ ਪਿਛਲੇ ਸੂਏ ਦਾ ਹੈਗਾ ਕੋਈ ਰਿਕਾਰਡ ਜੀ?
ਨਹੀਂ ਬਰਾੜ, ਐਵੇਂ ਪਤਾ ਨਹੀਂ ਆਪਾਂ ਕਿਹੜਾ ਚੋਇਆ, ਮੂੰਹ 'ਚ ਹੀ ਆ, ਜਿੰਨਾ ਮਰਜ਼ੀ ਕਹਿ ਦਈਏ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਪਿੱਛੋਂ ਵਿਖਾ ਦਿਓ।
ਫੇਸ ਕੁਆਲਿਟੀ ਬੜੀ ਸੋਹਣੀ ਆ, ਵਜਨ ਵਜੂਦ ਬੜਾ ਚੰਗਾ ਜੀ। ਬਾਕੀ ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਕਿੰਨਾ ਸਮਾਂ ਪਿਆ ਜੀ ਹਜੇ?
ਇਹਦੇ ਪੰਦਰਾਂ ਅੱਠ ਦਿਨ ਪਏ ਆ ਜੀ ਇਹਦੇ।
ਅੱਠ ਦਿਨ ਪਏ ਆ ਜੀ। ਅੱਠਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰੂਗੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਥਣ ਪੂਰਾ ਟੌਪ ਦਾ ਲੱਗਿਆ ਵਾ ਜੀ, ਹੱਥੀ ਚਵਾਈ ਵਾਲਾ। ਝੋਲ ਹਵਾਨੇ 'ਚ ਬੜੀ ਪਈ ਆ, ਲੰਮੀ ਵੇਲ ਆ, ਵਜਨ ਵਜੂਦ ਪੂਰਾ ਚੰਗਾ ਤੇ ਜਰਸੀ ਦੇ ਮੁਕਾਬਲੇ ਹਾਈਟ ਵੀ ਚੰਗੀ ਆ ਜੀ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਹੈ ਜੀ। ਤੋਹਫਾ ਹੀ ਹੈ ਜੀ ਜਿਨ੍ਹਾਂ ਨੇ ਸਿੰਗਲ ਪਸ਼ੂ ਰੱਖਣਾ, ਕਿਉਂਕਿ ਵੱਡੀ ਜਰਸੀ ਆ, ਕੋਈ ਛੋਟੀ ਨਹੀਂ ਕਹਿ ਸਕਦੇ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਰਾੜ ਹੁਣ ਮੰਨ ਲਓ ਅੱਜ ਸੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ, ਅੱਜ ਦੀ ਡਿਮਾਂਡ ਸੰਤਾਲੀ ਹਜ਼ਾਰ ਰੁਪਈਆ, ਵਿੱਚੋਂ ਚਲੋ ਲੈਸ ਬਾਈ ਕਹਿੰਦਾ ਹੋ ਜਾਊਗਾ ਜੀ। ਅੱਗੇ ਚਾਰ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਚਾਰ ਨੰਬਰ ਫੁੱਲ ਵੱਡੀ ਜਰਸੀ ਹੈ ਜੀ,
ਸਹੀ, ਕੱਦ ਕਾਠ 'ਚ ਪੂਰੀ ਚੰਗੀ ਹੈ ਜੀ।
ਪੂਰੀ ਕੱਦ ਕਾਠ ਫੁੱਲ ਵੱਡਾ, ਤੇ ਇਹਦੇ ਵੀ ਕੋਈ ਦਸ ਦਿਨ ਬਾਕੀ ਹੈ ਜੀ।
ਠੀਕ ਹੈ ਜੀ, ਦਸ ਦਿਨ ਪਏ ਆ ਜੀ। ਠੀਕ ਹੈ ਜੀ, ਸੂਆ ਕਿੰਨਾ ਜੀ?
ਹਾਂਜੀ, ਸੂਆ ਦੂਜਾ ਜੀ,
ਠੀਕ ਹੈ, ਤੋਰ ਕੇ ਦਿਖਾ ਦੀ ਵੀਰ। ਸੂਆ ਦੂਜਾ ਜੀ, ਡੇਟ ਮੁਤਾਬਕ ਦਿਨ ਪਏ ਆ ਦਸ ਜੀ। ਕੱਦ ਕਾਠ ਪੂਰਾ ਚੰਗਾ ਜੀ, ਤਿੰਨ ਨੰਬਰ ਨਾਲ ਉਹ ਵੀ ਵੱਡਾ ਕੱਦ ਕਾਠ ਆ, ਵੇਲ ਇਹਦੀ ਵੀ ਚੰਗੀ ਹੈ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ ਜੀ। ਸਮਾਂ ਹਜੇ ਲੈ ਜੂਗੀ ਜੀ, ਹਜੇ ਕਿੰਨੇ ਦਿਨ ਦੱਸਿਆ ਸੀ?
ਦਸ ਦਿਨ ਤਾਂ ਪਏ ਆ, ਪੰਦਰਾਂ ਵੀ ਲਿਜਾ ਸਕਦੀ ਹੈ ਜੀ।
ਦਸ ਦਿਨ। ਠੀਕ ਹੈ ਜੀ, ਦਸਾਂ ਬਾਰਾਂ ਦਿਨਾਂ ਤੱਕ ਦਾ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂ। ਕਲਰ ਇਹ ਵੀ ਕਾਫੀ ਕਲਰ 'ਚ ਆ ਜਾਂਦੀ ਆ। ਬਾਕੀ ਕੱਦ ਕਾਠ ਚੰਗਾ, ਵਜਨ ਚੰਗਾ, ਦੁੱਧ ਚੰਗਾ ਪਾਊਗੀ, ਪਰ ਦੁੱਧ ਸੇਵਾ ਦਾ ਜੀ, ਜਿੰਨੀ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਸਕਦੇ ਹੋ। ਥਣ ਕੱਲਾ ਕੱਲਾ ਨਿਖੜਮਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਅੜਤਾਲੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਇਹਦੀ ਅੜਤਾਲੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ। ਠੰਡੀ ਸੀਲ ਤੇ ਥਣਾਂ ਦੀ ਓਕੇ ਹੋਊ।
ਇੱਕ ਆਪਣੇ ਕੋਲੇ ਮੱਝ ਬਰਾੜ ਵਿਖਾਉਣੀ ਆ ਪਰਲੇ ਪਾਸੇ ਵਾਲੀ, ਬੱਚੀ ਖੋਲ ਪੁੱਤ ਨੂੰ।
ਕਿਹੜੀ ਹੈ ਜੀ ਮੱਝ? ਠੀਕ ਹੈ ਜੀ, ਇੱਕ ਬਾਈ ਦੀ ਮੱਝ ਵੀ ਸੇਲ ਆ ਜੀ। ਸੂਆ ਕਿੰਨਵਾਂ ਜੀ?
ਇਹ ਤੀਜੇ ਸੂਏ ਸੂਣੀ ਆ ਬਰਾੜ ਤੇ ਅੱਠ ਮਹੀਨੇ ਦੀ ਗੱਭਣ ਆ, ਦੁੱਧੋਂ ਡਰਾਈ ਆ ਹੁਣ, ਥਣਾਂ ਦੀ ਫੁੱਲ ਗਰੰਟੀ ਹੋਊਗੀ।
ਦੁੱਧੋ ਜੀ? ਦੁੱਧੋ ਡਰਾਈ ਆ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਸੂਆ ਬਾਈ ਦਸ ਦਾ ਤੀਜਾ ਸੂੰਦੀ ਆ ਜੀ, ਅੱਠ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਮੇਰੀ ਸਪੈਸ਼ਲੀ ਬੇਨਤੀ ਆ ਕਿ ਡਾਕਟਰ ਸਾਹਿਬਾਨ ਆਪਦਾ ਨਾਲ ਜ਼ਰੂਰ ਲੈ ਕੇ ਆਇਓ ਜੀ ਤੇ ਬਾਈ ਦੇ ਘਰੇ ਚੈੱਕ ਕਰਾ ਕੇ ਲੈ ਜਾਓ। ਸੱਜਰ ਨੇ ਬਾਈ ਆਪਣੇ ਕੋਲ ਹੀ ਸੀਗੀ, ਲਿਆਂਦੀ ਵੀ?
ਨਾ ਨਾ ਨਾ, ਆਪਣੇ ਕੋਲੇ ਕੱਲ੍ਹ ਹੀ ਹੈ ਜੀ।
ਠੀਕ ਆ ਜੀ, ਲਿਆਂਦੀ ਵੀ ਆ। ਬਾਈ ਕਹਿੰਦਾ ਥਣਾਂ ਦੀ ਫੁੱਲ ਗਾਰੰਟੀ ਹੋਊਗੀ। ਬਾਕੀ ਥਣਾਂ ਦੇ ਸਾਈਜ਼ ਵੀ ਤੁਹਾਨੂੰ ਦਿਖਾ ਦਿੰਦੇ ਆ, ਚੈੱਕ ਕਰ ਸਕਦੇ ਹੋ ਜੀ। ਵਜਨ ਵਜੂਦ ਪੂਰਾ ਚੰਗਾ ਜੀ। ਬੈਕ ਸਾਈਡ ਤੋਂ ਥਣਾਂ ਦੇ ਸਾਈਜ਼ ਚੈੱਕ ਕਰ ਸਕਦੇ ਹੋ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਸੱਠ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਅੱਜ ਤਾਂ ਫਿਰ ਛੋਟੇ ਜਿਹਾ ਭਾਅ ਹੀ ਆ ਜੀ, ਸੱਠ ਹਜ਼ਾਰ ਰੁਪਈਆ ਵਿੱਚੋਂ ਲੈਸ ਹੋ ਜਾਊਗਾ ਜੀ।
ਵਿਖਾ ਦੇ, ਵਿਖਾ ਦੇ, ਵਿਖਾ ਦੇ ਇਹਨੂੰ।
ਜਾਇਜ਼ ਡਿਮਾਂਡ ਆ, ਦੁੱਧੋਂ ਡਰਾਈ ਆ, ਅੱਠ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।
ਚੱਲ ਪੁੱਤ।
ਧੰਨਵਾਦ ਜੀ।